ਜਦ ਆਪਾਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਸੀ ਤਾਂ ਦੋਨੋਂ ਭਰਾਵਾਂ ਨੇ, ਪੰਜਾਬ ਤੇ ਹਰਿਆਣਾ ਨੇ ਇਕੱਠੇ ਹੋ ਕੇ ਉਸ ਅੰਦੋਲਨ ਦੀ ਉਹ ਜੈ ਜੈਕਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੋਈ ਕਿ ਸਾਰਾ ਦੇਸ਼ ਆਪਣੇ ਨਾਲ ਹੋਇਆ ਤੇ ਆਪਾਂ ਜਿੱਤੇ। ਟਰਾਲੀਆਂ ਭਰ ਭਰ ਕੇ ਆਪਣੇ ਪਰਿਵਾਰ ਨੂੰ ਲੈ ਕੇ ਜਾਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਇਹ ਪਤਾ ਲੱਗੇ ਕਿ ਹਰਿਆਣਾ ਤੇ ਪੰਜਾਬ ਇੱਕ ਹੈ। ਪੰਜਾਬ ਦੇ ਕਿਸਾਨ, ਪੰਜਾਬ ਦੇ ਪਿੰਡਾਂ ਦੇ ਲੋਕ, ਪੰਜਾਬ ਦੇ ਰਹਿਣ ਵਾਲੇ ਲੋਕ, ਹਰਿਆਣਾ ਦੇ ਸਾਰੇ ਪਿੰਡਾਂ ਦੇ ਰਹਿਣ ਵਾਲੇ ਲੋਕ, ਸ਼ਹਿਰਾਂ 'ਚ ਰਹਿਣ ਵਾਲੇ ਲੋਕ, ਹਰਿਆਣਾ ਵਿੱਚ ਰਹਿਣ ਵਾਲੇ ਲੋਕ, ਜਦ ਆਪਾਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਸੀ ਤਾਂ ਦੋਨੋਂ ਭਰਾਵਾਂ ਨੇ, ਪੰਜਾਬ ਤੇ ਹਰਿਆਣਾ ਨੇ ਇਕੱਠੇ ਹੋ ਕੇ ਉਸ ਅੰਦੋਲਨ ਦੀ ਉਹ ਜੈ ਜੈਕਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੋਈ ਕਿ ਸਾਰਾ ਦੇਸ਼ ਆਪਣੇ ਨਾਲ ਹੋਇਆ ਤੇ ਆਪਾਂ ਜਿੱਤੇ। ਅੱਜ ਤੁਹਾਨੂੰ ਉਸ ਭਾਈਚਾਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਫਿਲਮ ਬਣਾਈ ਹੈ ਕੁੜੀ ਹਰਿਆਣੇ ਵੱਲ ਦੀ। ਪਵਨ ਗਿੱਲ ਜੀ ਉਹਦੇ ਪ੍ਰੋਡਿਊਸਰ ਨੇ। ਇੰਨਾ ਨਫੀਸ ਮੁੰਡਾ ਹੈ ਜਿਹਦੇ ਮਨ 'ਚ ਦਰਦ ਸੀ ਕਿ ਮੈਂ ਹਰਿਆਣਾ ਤੇ ਪੰਜਾਬ ਇੱਕ ਕਰਕੇ ਛੱਡਣਾ ਹੈ, ਜਿਵੇਂ ਕਿਸਾਨ ਅੰਦੋਲਨ 'ਚ ਹੋਇਆ ਸੀ, ਤੇ ਇਹ ਫਿਲਮ ਉਹਨਾਂ ਨੇ ਤੁਹਾਡੇ ਵਾਸਤੇ ਬਣਾਈ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹ ਪ੍ਰਾਰਥਨਾ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਕਿ ਤੁਸੀਂ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਓ, ਟਰਾਲੀਆਂ ਭਰ ਭਰ ਕੇ ਆਪਣੇ ਪਰਿਵਾਰ ਨੂੰ ਲੈ ਕੇ ਜਾਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਇਹ ਪਤਾ ਲੱਗੇ ਕਿ ਹਰਿਆਣਾ ਤੇ ਪੰਜਾਬ ਇੱਕ ਹੈ। ਇਹ ਸਾਰੇ ਦੇਸ਼ ਦੀਆਂ ਸਟੇਟਾਂ, ਸਾਰੇ ਦੇਸ਼ ਦੇ ਲੋਕ, ਸਾਰੇ ਦੇਸ਼ ਦੇ ਧਰਮਾਂ ਦੇ ਲੋਕ, ਵਰਗ ਦੇ ਲੋਕ ਇੱਕ ਨੇ, ਇੱਕ ਪਰਿਵਾਰ ਹੈ। ਇਹ ਫਿਲਮ ਤਾਂ ਬਣਾਈ ਗਈ ਹੈ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਇਸ ਫਿਲਮ ਦੇਖੋ। ਐਮੀ ਵਿਰਕ ਜੀ ਇਹਦੇ ਵਿੱਚ ਬਹੁਤ ਬਿਹਤਰੀਨ ਕੰਮ ਕੀਤਾ ਹੈ, ਸੋਨਮ ਬਾਜਵਾ ਜੀ ਨੇ ਬਹੁਤ ਬਿਹਤਰੀਨ ਕੰਮ ਕੀਤਾ, ਯਸ਼ਪਾਲ ਸ਼ਰਮਾ ਜੀ ਨੇ ਬਹੁਤ ਕੰਮ ਕੀਤਾ, ਕਮਾਲ ਦੇ ਕਲਾਕਾਰਾਂ ਨੇ ਕੰਮ ਕੀਤਾ। ਸੋ ਮੈਂ ਵੀ ਇਸ ਫਿਲਮ ਦੇ ਵਿੱਚ ਕੰਮ ਕੀਤਾ, ਮੈਂ ਵੀ ਹਿੱਸਾ ਬਣਿਆ। ਔਰ ਮੈਂ ਧੰਨਵਾਦੀ ਹਾਂ ਪਵਨ ਗਿੱਲ ਜੀ ਦਾ ਕਿ ਉਹਨਾਂ ਨੇ ਮੈਨੂੰ ਇਸ ਮਹਾਨ ਫਿਲਮ ਦੇ ਵਿੱਚ ਇੱਕ ਅਹਿਮ ਰੋਲ ਦਿੱਤਾ। ਸੋ ਤੁਸੀਂ ਜ਼ਰੂਰ ਜਾਇਓ ਸਾਰੇ ਇਕੱਠੇ ਹੋ ਕੇ। ਸਵਾਦ ਤਾਂ ਹੈ ਕਿ ਸਾਰੇ ਪੰਜਾਬ ਦੇ ਸਾਰੇ ਕਿਸਾਨਾਂ ਨੂੰ, ਸਾਰੇ ਵਰਗ ਦੇ ਲੋਕਾਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ ਜਾ ਕੇ ਫਿਲਮ ਦਿਖਾਓ, ਹਰਿਆਣੇ ਵਾਲੇ ਵੀ ਕਰਨ, ਤਾਂ ਕਿ ਇਕੱਠੇ ਹੋ ਕੇ ਇਹ ਜਿਹੜੀ ਮਜ਼ਬੂਤੀ ਹੈ ਭਾਈਚਾਰੇ ਦੀ ਬਣੇ। ਇਹ ਫਿਲਮ ਜਦ ਤੁਸੀਂ ਦੇਖੋਗੇ ਤੁਹਾਨੂੰ ਮਹਿਸੂਸ ਹੋਊਗਾ ਕਿ ਸਾਡਾ ਖੂਨ ਇੱਕ ਹੈ, ਸਾਡਾ ਕਲਚਰ ਇੱਕ ਹੈ, ਸਾਡਾ ਪਹਿਰਾਵਾ ਇੱਕ ਹੈ। ਬੇਸ਼ੱਕ ਬੋਲੀ ਫਰਕ ਹੋ ਸਕਦੀ ਹੈ, ਪਰ ਸਾਰਾ ਕੁਝ ਇੱਕ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਤੇ ਮੇਰੀ ਬੇਨਤੀ ਹੈ ਹੱਥ ਜੋੜ ਕੇ ਜ਼ਰੂਰ ਜਾ ਕੇ ਇਸ ਫਿਲਮ ਨੂੰ ਦੇਖ ਕੇ ਆਓ, ਸਾਰੇ ਬੱਚਿਆਂ ਨੂੰ ਦਿਖਾਓ, ਆਪ ਜਾਓ, ਪਰਿਵਾਰਾਂ ਨੂੰ ਨਾਲ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਤੁਹਾਡੇ ਚਰਨਾਂ 'ਚ ਨਮਸਕਾਰ। ਜਦ ਆਪਾਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਸੀ ਤਾਂ ਦੋਨੋਂ ਭਰਾਵਾਂ ਨੇ, ਪੰਜਾਬ ਤੇ ਹਰਿਆਣਾ ਨੇ ਇਕੱਠੇ ਹੋ ਕੇ ਉਸ ਅੰਦੋਲਨ ਦੀ ਉਹ ਜੈ ਜੈਕਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੋਈ ਕਿ ਸਾਰਾ ਦੇਸ਼ ਆਪਣੇ ਨਾਲ ਹੋਇਆ ਤੇ ਆਪਾਂ ਜਿੱਤੇ। ਟਰਾਲੀਆਂ ਭਰ ਭਰ ਕੇ ਆਪਣੇ ਪਰਿਵਾਰ ਨੂੰ ਲੈ ਕੇ ਜਾਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਇਹ ਪਤਾ ਲੱਗੇ ਕਿ ਹਰਿਆਣਾ ਤੇ ਪੰਜਾਬ ਇੱਕ ਹੈ।
ਪੰਜਾਬ ਦੇ ਕਿਸਾਨ, ਪੰਜਾਬ ਦੇ ਪਿੰਡਾਂ ਦੇ ਲੋਕ, ਪੰਜਾਬ ਦੇ ਰਹਿਣ ਵਾਲੇ ਲੋਕ, ਹਰਿਆਣਾ ਦੇ ਸਾਰੇ ਪਿੰਡਾਂ ਦੇ ਰਹਿਣ ਵਾਲੇ ਲੋਕ, ਸ਼ਹਿਰਾਂ 'ਚ ਰਹਿਣ ਵਾਲੇ ਲੋਕ, ਹਰਿਆਣਾ ਵਿੱਚ ਰਹਿਣ ਵਾਲੇ ਲੋਕ, ਜਦ ਆਪਾਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਸੀ ਤਾਂ ਦੋਨੋਂ ਭਰਾਵਾਂ ਨੇ, ਪੰਜਾਬ ਤੇ ਹਰਿਆਣਾ ਨੇ ਇਕੱਠੇ ਹੋ ਕੇ ਉਸ ਅੰਦੋਲਨ ਦੀ ਉਹ ਜੈ ਜੈਕਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੋਈ ਕਿ ਸਾਰਾ ਦੇਸ਼ ਆਪਣੇ ਨਾਲ ਹੋਇਆ ਤੇ ਆਪਾਂ ਜਿੱਤੇ। ਅੱਜ ਤੁਹਾਨੂੰ ਉਸ ਭਾਈਚਾਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਫਿਲਮ ਬਣਾਈ ਹੈ ਕੁੜੀ ਹਰਿਆਣੇ ਵੱਲ ਦੀ। ਪਵਨ ਗਿੱਲ ਜੀ ਉਹਦੇ ਪ੍ਰੋਡਿਊਸਰ ਨੇ। ਇੰਨਾ ਨਫੀਸ ਮੁੰਡਾ ਹੈ ਜਿਹਦੇ ਮਨ 'ਚ ਦਰਦ ਸੀ ਕਿ ਮੈਂ ਹਰਿਆਣਾ ਤੇ ਪੰਜਾਬ ਇੱਕ ਕਰਕੇ ਛੱਡਣਾ ਹੈ, ਜਿਵੇਂ ਕਿਸਾਨ ਅੰਦੋਲਨ 'ਚ ਹੋਇਆ ਸੀ, ਤੇ ਇਹ ਫਿਲਮ ਉਹਨਾਂ ਨੇ ਤੁਹਾਡੇ ਵਾਸਤੇ ਬਣਾਈ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹ ਪ੍ਰਾਰਥਨਾ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਕਿ ਤੁਸੀਂ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਓ, ਟਰਾਲੀਆਂ ਭਰ ਭਰ ਕੇ ਆਪਣੇ ਪਰਿਵਾਰ ਨੂੰ ਲੈ ਕੇ ਜਾਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਇਹ ਪਤਾ ਲੱਗੇ ਕਿ ਹਰਿਆਣਾ ਤੇ ਪੰਜਾਬ ਇੱਕ ਹੈ। ਇਹ ਸਾਰੇ ਦੇਸ਼ ਦੀਆਂ ਸਟੇਟਾਂ, ਸਾਰੇ ਦੇਸ਼ ਦੇ ਲੋਕ, ਸਾਰੇ ਦੇਸ਼ ਦੇ ਧਰਮਾਂ ਦੇ ਲੋਕ, ਵਰਗ ਦੇ ਲੋਕ ਇੱਕ ਨੇ, ਇੱਕ ਪਰਿਵਾਰ ਹੈ। ਇਹ ਫਿਲਮ ਤਾਂ ਬਣਾਈ ਗਈ ਹੈ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਇਸ ਫਿਲਮ ਦੇਖੋ। ਐਮੀ ਵਿਰਕ ਜੀ ਇਹਦੇ ਵਿੱਚ ਬਹੁਤ ਬਿਹਤਰੀਨ ਕੰਮ ਕੀਤਾ ਹੈ, ਸੋਨਮ ਬਾਜਵਾ ਜੀ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ, ਯਸ਼ਪਾਲ ਸ਼ਰਮਾ ਜੀ ਨੇ ਬਹੁਤ ਕੰਮ ਕੀਤਾ ਹੈ, ਕਮਾਲ ਦੇ ਕਲਾਕਾਰਾਂ ਨੇ ਕੰਮ ਕੀਤਾ ਹੈ। ਸੋ ਮੈਂ ਵੀ ਇਸ ਫਿਲਮ ਦੇ ਵਿੱਚ ਕੰਮ ਕੀਤਾ, ਮੈਂ ਵੀ ਹਿੱਸਾ ਬਣਿਆ ਔਰ ਮੈਂ ਧੰਨਵਾਦੀ ਹਾਂ ਪਵਨ ਗਿੱਲ ਜੀ ਦਾ ਕਿ ਉਹਨਾਂ ਨੇ ਮੈਨੂੰ ਇਸ ਮਹਾਨ ਫਿਲਮ ਦੇ ਵਿੱਚ ਇੱਕ ਅਹਿਮ ਰੋਲ ਦਿੱਤਾ। ਸੋ ਤੁਸੀਂ ਜ਼ਰੂਰ ਜਾਇਓ ਸਾਰੇ ਇਕੱਠੇ ਹੋ ਕੇ। ਸਵਾਦ ਤਾਂ ਹੈ ਕਿ ਸਾਰੇ ਪੰਜਾਬ ਦੇ ਸਾਰੇ ਕਿਸਾਨਾਂ ਨੂੰ, ਸਾਰੇ ਵਰਗ ਦੇ ਲੋਕਾਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ ਜਾ ਕੇ ਫਿਲਮ ਦਿਖਾਓ, ਹਰਿਆਣੇ ਵਾਲੇ ਵੀ ਕਰਨ, ਤਾਂ ਕਿ ਇਕੱਠੇ ਹੋ ਕੇ ਇਹ ਜਿਹੜੀ ਮਜ਼ਬੂਤੀ ਹੈ ਭਾਈਚਾਰੇ ਦੀ ਬਣੇ। ਇਹ ਫਿਲਮ ਜਦ ਤੁਸੀਂ ਦੇਖੋਗੇ ਤੁਹਾਨੂੰ ਮਹਿਸੂਸ ਹੋਊਗਾ ਕਿ ਸਾਡਾ ਖੂਨ ਇੱਕ ਹੈ, ਸਾਡਾ ਕਲਚਰ ਇੱਕ ਹੈ, ਸਾਡਾ ਪਹਿਰਾਵਾ ਇੱਕ ਹੈ। ਬੇਸ਼ੱਕ ਬੋਲੀ ਫਰਕ ਹੋ ਸਕਦੀ ਹੈ ਪਰ ਸਾਰਾ ਕੁਝ ਇੱਕ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਤੇ ਮੇਰੀ ਬੇਨਤੀ ਹੈ ਹੱਥ ਜੋੜ ਕੇ ਜ਼ਰੂਰ ਜਾ ਕੇ ਇਸ ਫਿਲਮ ਨੂੰ ਦੇਖ ਕੇ ਆਓ, ਸਾਰੇ ਬੱਚਿਆਂ ਨੂੰ ਦਿਖਾਓ, ਆਪ ਜਾਓ, ਪਰਿਵਾਰਾਂ ਨੂੰ ਨਾਲ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਤੁਹਾਡੇ ਚਰਨਾਂ 'ਚ ਨਮਸਕਾਰ।